ਸਿੱਖਿਆ ਇਹ ਨਹੀਂ ਹੁੰਦੀ ਵੀ ਕਿ ਯਾਦ ਰੱਖਣਾ, ਯਾਦ ਵੀ ਰੱਖਣਾ ਜ਼ਰੂਰੀ ਆ, ਪਰ ਉਹਨਾਂ ਦੇ ਬਚਨਾਂ ਨੂੰ ਹੰਢਾਉਣਾ ਜਿਹੜਾ ਉਹ ਵੀ ਬਹੁਤ ਜ਼ਰੂਰੀ ਆ। ਤਿੰਨ ਗੱਲਾਂ ਜਿਹੜੀਆਂ ਟੌਹੜਾ ਸਾਹਿਬ ਦੀ ਜ਼ਿੰਦਗੀ ਦਾ ਇੱਕ ਮੁੱਢਲਾ ਅਸੂਲ ਸੀ, ਉਹ ਕਹਿੰਦੇ ਹੁੰਦੇ ਸੀ, ਇੱਕ ਹੁੰਦੀ ਨਿੱਜ ਪ੍ਰਸਤੀ। ਨਿੱਜ ਪ੍ਰਸਤੀ, ਗੁਰੂ ਕਾ ਸਿੱਖ ਖੰਡੇ ਬਾਟੇ ਦੀ ਪੌਲ ਛਕੇ, ਗੁਰੂ ਕਾ ਸਿੱਖ ਅੰਮ੍ਰਿਤਧਾਰੀ ਹੋ ਕੇ ਨਿਤਨੇਮੀ ਹੋਵੇ, ਗੁਰੂ ਕਾ ਸਿੱਖ ਗੁਰੂ ਦੇ ਦਰਸ਼ਨਾਂ ਨੂੰ ਜਾਵੇ, ਜੋ ਮਰਿਆਦਾ ਪੰਜਾਂ ਨੇ ਦਿੱਤੀ ਸੀ ਉਹ ਮਰਿਆਦਾ ਦੇ ਉੱਤੇ ਪਹਿਰਾ ਦੇਵੇ। ਦੂਜਾ ਹੁੰਦਾ ਕੌਮ ਪ੍ਰਸਤ। ਉਹ ਕੌਮ ਪ੍ਰਸਤ ਉਹ ਕਿ ਜਦੋਂ ਕਿਤੇ ਕੌਮ ਤੇ ਕੋਈ ਸਮਾਂ ਇਹੋ ਜਿਹਾ ਆ ਜਾਏ, ਕਿਸੇ ਗਰੀਬ ਗੁਰਬੇ ਨੂੰ ਕੋਈ ਪੈਸੇ ਦੀ ਲੋੜ ਪੈ ਜਾਏ ਜਾਂ ਕੋਈ ਕੌਮੀ ਆਫਤ ਆ ਜਾਏ, ਉਹਦੇ ਵਿੱਚ ਆਪਣਾ ਯੋਗਦਾਨ ਪਾਵੇ, ਉਹ ਕੌਮ ਪ੍ਰਸਤ ਕਹਾਇਆ ਜਾਂਦਾ। ਤੇ ਪੰਥ ਪ੍ਰਸਤ ਕਹਿੰਦੇ ਸਭ ਤੋਂ ਵੱਡੀ ਮੰਜ਼ਿਲ ਆ, ਨਿੱਜ ਨੂੰ ਤਿਆਗ ਕੇ ਪੰਥ ਦੇ ਹਿੱਤਾਂ ਦੇ ਲਈ ਕੁਰਬਾਨ ਹੋਣਾ ਵੱਡੀ ਗੱਲ ਆ। ਮੈਂ ਸਮਝਦਾ ਅੱਜ ਸਾਡੇ ਵਿੱਚ ਪੰਥ ਪ੍ਰਸਤੀ ਮੁੱਕ ਗਈ। ਅੱਜ ਮੈਂ ਦੇਖਦਾ ਕਿ ਕਈ ਵਾਰੀ ਆਪਾਂ ਕਹਿੰਦੇ ਪਹਿਲਾਂ ਦੱਸੋ ਦੇਵਾਂਗੇ ਕੀ, ਤੇ ਮੈਂ ਇੱਕ ਤੁਹਾਨੂੰ ਇਸ ਸਟੇਜ ਤੋਂ ਕਹਾਂ, ਇੱਕ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਇੱਕ ਸਭ ਤੋਂ ਲਾਸਟ ਕੈਸਟ ਆ ਖਰੀਆਂ ਖਰੀਆਂ ਚੈਨਲ, ਉਹ ਤੁਹਾਡੇ ਜਿਹੜੇ ਮੈਂਬਰ ਆਪਣੇ ਐਮ ਐਲ ਏ ਬਣੇ ਸੰਧੂ ਸਾਹਿਬ, ਉਹ ਜ਼ਰੂਰ ਸੁਣਿਆ ਕਰੋ। ਉਹਨਾਂ ਦੇ ਵਿੱਚ ਉਹਨਾਂ ਨੇ ਪੰਥ ਪ੍ਰਸਤੀ ਕੀ ਹੁੰਦੀ ਆ, ਕਿਵੇਂ ਅੱਜ ਦਾ ਤੇ ਕਿਵੇਂ ਪੁਰਾਣਾ ਸਮਾਂ ਉਹਨਾਂ ਨੇ ਸਾਰਾ ਕੰਪੇਅਰ ਕਰਕੇ ਦੱਸਿਆ। ਉਨੱਤੀ ਮਿੰਟ ਦੀ ਉਹ ਕੈਸਟ ਆ। ਸੋ ਗੁਰੂ ਸਾਹਿਬ ਕਿਰਪਾ ਕਰਨ, ਮੈਂ ਜਿੱਥੇ ਅੱਜ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਅੱਜ ਤੁਹਾਨੂੰ ਸਾਰਿਆਂ ਨੂੰ ਸਿਨਮਰ ਬੇਨਤੀ ਕਰਨੀ ਚਾਹੁੰਦਾ, ਵੱਧ ਤੋਂ ਵੱਧ ਖੰਡੇ ਬਾਟੇ ਦੀ ਪੌਲ ਛਕੀਏ, ਗੁਰੂ ਸਿਧਾਂਤਾਂ ਤੇ ਪਹਿਰਾ ਦਈਏ। ਮੈਂ ਆ ਇੱਕ ਦੋ ਗੱਲਾਂ ਤੁਹਾਡੇ ਨਾਲ ਹੋਰ ਚੇਚੀਆਂ ਕਰਨੀਆਂ ਚਾਹੁੰਦਾ। ਆ ਅੱਜ ਆਪਾਂ ਇੱਕ ਦੇਖ ਰਹੇ ਹਾਂ ਕਿ ਜੀ ਸ਼੍ਰੋਮਣੀ ਕਮੇਟੀ ਚੋਣ ਜਾਂ ਸ਼੍ਰੋਮਣੀ ਕਮੇਟੀ ਦੇ ਵਿੱਚ ਆ ਐਵੇਂ ਦੀਆਂ ਊਣਤਾਈਆਂ ਆ। ਇਹ ਅਕਾਲੀ ਦਲ ਸੁਧਾਰ ਲਹਿਰ ਸ਼ੁਰੂ ਕਰ ਲਈ। ਆ ਹੁਣੇ ਪੋਸਟ ਦਿਖਾਉਂਦੇ ਸੀ ਅਕਾਲੀ ਦਲ ਸੁਧਾਰ ਲਹਿਰ ਦੇ ਉੱਤੇ ਸਟੇਜ ਤੇ ਕੌਣ ਸੁਸ਼ੋਭਿਤ ਆ, ਮੈਂ ਤਾਂ ਉਹਨਾਂ ਦੇ ਨਾਮਾਂ ਦਾ ਨਹੀਂ ਪਤਾ, ਪਰ ਉਦਾਂ ਚਿਹਰੇ ਜਾਣਦੇ ਆ, ਤੇ ਉੱਤੇ ਲਿਖਿਆ ਅਕਾਲੀ ਦਲ ਨਾਗਪੁਰ। ਤੇ ਇਹ ਮੈਂ ਸਮਝਦਾ ਕਿ ਕੌਮ ਦੇ ਨਾਲ ਵਿਸ਼ਵਾਸਘਾਤ ਕਰਨ ਵਾਲੀ ਵੱਡੀ ਗੱਲ ਆ। ਆ ਜਿਹੜਾ ਗੁਰਦੁਆਰਾ ਜਿਹੜਾ ਸੁਧਾਰ ਲਹਿਰ ਕਹਿੰਦੇ ਆ, ਇੱਕ ਵੱਡਾ ਲੀਡਰ ਸਾਡਾ ਸੰਗਰੂਰ ਦਾ, ਉਹਦਾ ਇੱਕ ਚੇਲਾ ਆ ਜਿਹੜਾ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ। ਸੁਣੀ ਆ ਕੈਸਟ ਸਾਰਿਆਂ ਨੇ? ਉਹ ਦੇਖੀ ਕੈਸਟ? ਜਥੇਦਾਰ ਹਰਦੇਵ ਸਿੰਘ ਰੌਂਗਲਾ, ਉਹਦੇ ਪਿੰਡ ਦੇ ਵਿੱਚ ਆ ਜਿਨ੍ਹਾਂ ਨੂੰ ਆਪਾਂ ਗੱਲ ਨਹੀਂ ਅੱਜ ਕੱਲ੍ਹ ਕਰਦੇ, ਝੂਠੇ ਸਾਧ, ਜਿਹਦਾ ਆਪਾਂ ਨਾਂ ਨਹੀਂ ਲੈਣ ਨੂੰ ਤਿਆਰ, ਜਿਹੜੀ ਸੰਗਤ ਨਹੀਂ ਕਰਦੇ, ਉਹਨੇ ਕੋਈ ਮਕਾਨ ਬਣਾਇਆ ਤੇ ਕਹਿੰਦਾ ਮੈਨੂੰ ਫਕਰ ਆ ਉਸ ਸਾਧ ਦੇ ਉੱਤੇ ਜਿਹਦਾ ਆਪਾਂ ਨਾਂ ਨਹੀਂ ਲੈਂਦੇ। ਇਹ ਸੁਧਾਰ ਲਹਿਰ ਸ਼ੁਰੂ ਕਰਾਂਗੇ ਆਪਾਂ। ਆਪਣੇ ਮੈਂਬਰ ਨੂੰ ਪਹਿਲਾਂ ਪੁੱਛੋ ਜਿਹਦੀ ਆ, ਮੇਰੇ ਕੋਲ ਵੀ ਪਈ, ਕਹੋ ਤਾਂ ਇੱਥੇ ਸੁਣਾ ਵੀ ਦਿੰਨਾ।
ਤੇ ਜੇ ਆਪਾਂ ਆਹ ਸੁਧਾਰ ਲਹਿਰ ਕਰਾਂਗੇ ਸ਼ੁਰੂ, ਆਹ ਜਿਹੜੀਆਂ ਪੈੜਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਪਾਈਆਂ ਸੀ, ਇਹ ਪੈੜਾਂ ਤੇ ਆਹ ਤੁਹਾਡੀਆਂ ਪੈੜਾਂ, ਇਹਦੇ ਤੇ ਚੱਲਾਂਗੇ ਆਪਾਂ। ਸੋ ਆਪਾਂ ਸੁਰਤ ਵਿੱਚ ਆਈਏ, ਖਰੇ ਮਾੜੇ ਦੀ ਪਹਿਚਾਣ ਕਰੀਏ। ਜੇ ਖਰੇ ਮਾੜੇ ਦੀ ਪਹਿਚਾਣ ਨਾ ਕੀਤੀ, ਫਿਰ ਸਮਾਂ ਬੀਤ ਜਾਂਦਾ, ਨੁਕਸਾਨ ਵੱਧ ਹੋ ਜਾਂਦਾ। ਪਰ ਇਹ ਪੰਥ, ਕਿਉਂਕਿ ਗੁਰੂ ਪੰਥ, ਗੁਰੂ ਗ੍ਰੰਥ ਸਾਹਿਬ ਸ੍ਰੀ ਕਲਗੀਆਂ ਵਾਲੇ ਪਾਤਸ਼ਾਹ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਜਿਆ ਆ, ਇਹ ਐਵੇਂ ਚੱਲਦਾ ਰਹਿਣਾ, ਪਰ ਕਈ ਵਾਰੀ ਖੜੋਤ ਆ ਜਾਂਦੀ ਆ। ਆ ਹੁਣੇ ਗੱਲ ਭੂੰਦੜ ਸਾਹਿਬ ਕਰਕੇ ਗਏ ਸੀ, ਮੈਂ ਰਿਪੀਟ ਨਹੀਂ ਕਰਨੀ। ਦੇਖੋ ਕਿੱਡਾ ਵੱਡਾ ਜੇਰਾ ਹੋਊ ਮਾਂ ਦਾ। ਤਿੰਨ ਸਾਲ ਦਾ ਬੱਚਾ ਜਿਹੜਾ ਆਪਾਂ ਕਹਿੰਦੇ ਜੈਤੋਂ ਦਾ ਮੋਰਚਾ, ਤੇ ਮਾਂ ਬੱਚੇ ਦੇ ਗੋਲੀ ਵੱਜਦੀ ਆ ਥੱਲੇ ਰੱਖ ਕੇ, ਤੇ ਨਾਲ ਦੇ ਕਹਿੰਦੇ ਕੋਈ ਨਹੀਂ ਦੇਖ ਲਾ, ਪਰ ਕਹਿੰਦੀ ਦੇਖਣਾ ਨਹੀਂ ਹੁਣ, ਜੋ ਇਹਦਾ ਹਾਲ ਹੋਇਆ ਇਹੋ ਹੀ ਅਸਰ ਮੇਰਾ ਹੋਵੇ। ਜਰਾ ਮਨ ਦੇ ਵਿੱਚ ਸੋਚਿਆ ਤਾਂ ਕਰੋ ਤੇ ਸਾਡੀਆਂ ਲੀਹਾਂ ਕਿਹੜੀਆਂ ਪਾਈਆਂ ਸੀ। ਮੈਂ ਕਹਿੰਦਾ ਜੇ ਨੁਕਸ ਆ ਮੇਰੇ 'ਚ ਦੱਸੋ, ਪਰ ਜੇ ਆਪਾਂ ਸੌੜੇ ਹਿੱਤਾਂ ਲਈ ਇੱਕ ਪਾਰਟੀ ਦਾ ਵੱਡਾ ਨੁਕਸਾਨ ਕਰ ਜਾਂਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਅਕਾਲੀ ਦਲ ਦਾ ਨੁਕਸਾਨ ਕਰ ਜਾਂਗੇ, ਸਾਨੂੰ ਕਿਸੇ ਇਤਿਹਾਸ ਨੇ ਨਹੀਂ ਬਖਸ਼ਣਾ। ਇਹ ਠੀਕ ਆ, ਗੁਰੂ ਸਾਹਿਬ ਕਿਰਪਾ ਕਰਨ ਅੱਜ ਸਾਡੇ ਵਿੱਚ ਘਾਟ ਆ ਗਈ, ਅਸੀਂ ਸੁਣਾਉਂਦੇ ਘੱਟ ਆ, ਸੁਣਦੇ ਸੁਣਾਉਂਦੇ ਜ਼ਿਆਦਾ ਆ ਤੇ ਸੁਣਦੇ ਘੱਟ ਆ। ਇਹੀਓ ਕਾਰਨ ਆ ਕਿ ਸਾਡੇ ਵਿੱਚ ਅੱਜ ਖੜੋਤ ਆਉਂਦੀ ਜਾ ਰਹੀ ਆ। ਗੁਰੂ ਕਿਰਪਾ ਕਰੇ ਪੰਥ ਸਮੁੱਚਾ ਇੱਕ ਥਾਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ ਇਕੱਠਾ ਹੋਵੇ। ਆ ਜਿਹੜੀ ਠੀਕ ਕਹੀ ਭੂੰਦੜ ਸਾਹਿਬ ਨੇ ਗੱਲ ਕਿ ਜਿੰਨਾ ਚਿਰ ਕੋ ਇਕੱਠ ਰਿਹਾ, ਉਸ ਇਕੱਠ ਦੇ ਵਿੱਚ ਬੜਾ ਕੁਛ ਸੀ, ਡਰਦੇ ਹੱਥ ਨਾ ਸੀ ਪਾਉਂਦੇ। ਪਟਨਾ ਸਾਹਿਬ ਨੂੰ ਹੱਥ ਨਹੀਂ ਸੀ ਪਾਉਂਦੇ, ਬੋਰਡ ਬਣਾਤਾ, ਪ੍ਰਧਾਨ ਮਰਜ਼ੀ ਨਾਲ ਬਣਾ ਲੈਂਦੇ। ਹਜੂਰ ਸਾਹਿਬ ਪਿੱਛੇ ਮਰਜ਼ੀ ਨਾਲ ਪ੍ਰਧਾਨ ਬਣਾਤਾ, ਜਿਹੜੇ ਰੌਲਾ ਰੱਪਾ ਪਿਆ ਫਿਰ ਬਦਲ ਵੀ ਦਿੱਤਾ, ਹੋਰ ਬਣਾਤਾ। ਦਿੱਲੀ ਦਾ ਕੀ ਹਾਲ ਆ, ਆਪਾਂ ਹਰਿਆਣੇ ਦਾ ਦੇਖ ਰਹੇ ਹਾਂ ਕਿ ਹਰਿਆਣੇ ਦੇ ਸਿੱਖ ਆ, ਉਹ ਆਪਣਾ ਦੇਖ ਰਹੇ ਵੀ ਕੀ ਕੁਛ ਹਾਲ ਉੱਥੇ ਹੋ ਰਿਹਾ। ਤੇ ਹੁਣ ਜੇ ਸੁਚੇਤ ਨਾ ਹੋਏ, ਤੁਹਾਡੇ ਗਲੇ ਨੂੰ ਵੀ ਹੱਥ ਪਾਉਣਗੇ। ਆਪਾਂ ਆਪਣੇ ਪੰਥ ਨੂੰ ਤਕੜਾ ਕਰੀਏ, ਸ਼੍ਰੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਾਬਿਆ ਹੋਈਏ, ਕਿਉਂਕਿ ਸਤਿਗੁਰਾਂ ਨੇ ਸਾਨੂੰ ਵੱਡੀ ਵੱਡੀ ਸ਼ਕਤੀ ਦਿੱਤੀ ਆ। ਅਕਾਲ ਤਖਤ ਆਪਾਂ ਕਹਿ ਦਿੰਨੇ ਆ, ਅਕਾਲ ਤਖਤ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਹੈ। ਜਥੇਦਾਰ ਗੁਰਚਰਨ ਸਿੰਘ ਟੌਹੜਾ ਇਹੋ ਹੀ ਜਿਸ ਵੇਲੇ ਕੋਈ ਲੈਕਚਰ ਕਰਦੇ ਸੀ ਨਾ, ਉਹ ਅਖੀਰ ਇੱਥੇ ਸਮਾਪਤੀ ਕਰਦੇ ਸੀ, ਆਪਾਂ ਸਾਰੇ ਅਕਾਲ ਤਖਤ ਨੂੰ।